ਨੰਬਰਦਾਰ ਯੂਨੀਅਨ ਜ਼ਿਲ੍ਹਾ ਜਲੰਧਰ ਦੇ ਵਿਹੜੇ ਸ਼ਾਨ ਏ ਪੰਜਾਬ ਰਾਣਾ ਗੁਰਜੀਤ ਸਿੰਘ, ਹਲਕਾ ਵਿਧਾਇਕ ਕਪੂਰਥਲਾ, ਸਾਬਕਾ ਕੈਬਨਿਟ ਮੰਤਰੀ ਪੰਜਾਬ ਨੇ 26 ਜਨਵਰੀ 26 ਦੀ ਇਤਿਹਾਸਕ ਤਾਰੀਖ ਤੇ ਦੇਸ਼ ਦੇ 77ਵੇਂ ਗਣਤੰਤਰ ਦਿਵਸ ਮੌਕੇ ਠਾਠਾਂ ਮਾਰਦੇ ਦੇਸ਼ ਭਗਤਾਂ ਦੇ ਇਕੱਠ ਵਿੱਚ ਦੇਸ਼ ਕੌਮੀ ਝੰਡਾ ਲਹਿਰਾਉਣ ਦਾ ਸੁਭਾਗ ਪ੍ਰਾਪਤ ਕੀਤਾ। ਇਸ ਮੌਕੇ ਜ਼ਿਲ੍ਹਾ 321 ਡੀ ਦੇ ਫਸਟ ਵਾਈਸ ਗਵਰਨਰ ਲਾਇਨ ਜੀ. ਐਸ. ਭਾਟੀਆ, ਡਾਕਟਰ ਨਵਜੋਤ ਸਿੰਘ ਦਾਹੀਆ, ਹਲਕਾ ਇੰਚਾਰਜ ਨਕੋਦਰ, ਨੰਬਰਦਾਰ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਜਰਨੈਲ ਸਿੰਘ ਚੜਮੜੀ, ਸਰਪ੍ਰਸਤ ਬਲਜਿੰਦਰ ਸਿੰਘ ਕਿੱਲੀ, ਨਗਰ ਕੌਂਸਲ ਪ੍ਰਧਾਨ ਸ਼੍ਰੀਮਤੀ ਹਰਦੀਪ ਕੌਰ ਜੌਹਲ ਆਪਣੀ ਟੀਮ ਦੇ ਸਾਥੀਆਂ ਸਮੇਤ ਪਹੁੰਚੇ ਅਤੇ ਸਮਾਗਮ ਜਸ਼ਨ ਏ ਗਣਤੰਤਰ ਨੰਬਰਦਾਰ ਯੂਨੀਅਨ ਦੀ ਸ਼ੋਭਾ ਬਣੇ। ਜਦੋਂ ਪੱਤਰਕਾਰ ਸਾਹਿਬਾਨ ਸਮਾਗਮ ਦੀ ਕਵਰੇਜ ਕਰਨ ਵਾਸਤੇ ਸਮਾਗਮ ਸਥਾਨ ਤੇ ਪਹੁੰਚੇ ਤਾਂ ਦੇਖਿਆ ਕਿ ਨੰਬਰਦਾਰ ਯੂਨੀਅਨ ਜਿਹੜਾ ਜਲੰਧਰ ਦੇ ਪ੍ਰਧਾਨ ਲਾਇਨ ਅਸ਼ੋਕ ਸੰਧੂ ਨੰਬਰਦਾਰ ਨੂਰਮਹਿਲ, ਲਾਇਨ ਬਬੀਤਾ ਸੰਧੂ ਮਹਿਲਾ ਪ੍ਰਧਾਨ ਜੈ ਸ਼ਿਵ ਸ਼ਕਤੀ ਸੇਵਾ ਮੰਡਲ ਨੂਰਮਹਿਲ, ਲਾਇਨ ਦਿਨਕਰ ਸੰਧੂ ਪ੍ਰਧਾਨ ਲਾਇਨਸ ਕਲੱਬ ਨੂਰਮਹਿਲ ਡਰੀਮ, ਕਲੱਬ ਡਰੀਮ ਦੇ ਅਫਸਰ ਲਾਇਨ ਆਂਚਲ ਸੰਧੂ ਸੋਖਲ, ਲਾਇਨ ਜਸਪ੍ਰੀਤ ਕੌਰ ਸੰਧੂ, ਲਾਇਨ ਸੋਮਿਨਾਨ ਸੰਧੂ ਬੜੀ ਲਗਨ ਦੇ ਨਾਲ ਪੰਡਾਲ ਨੂੰ ਸਜਾਉਣ ਅਤੇ ਆਏ ਹੋਏ ਮਹਿਮਾਨਾਂ ਦੇ ਸਤਿਕਾਰ ਵਿੱਚ ਜੁਟੇ ਹੋਏ ਸਨ ਅਤੇ ਖੂਬਸੂਰਤ ਸਨਮਾਨ ਚਿੰਨ੍ਹਾਂ ਨੂੰ ਸੂਚੀਬੱਧ ਕਰ ਰਹੇ ਸਨ। ਸਮਾਗਮ ਦੇ ਪ੍ਰਬੰਧਕ ਲਾਇਨ ਅਸ਼ੋਕ ਸੰਧੂ ਜ਼ਿਲ੍ਹਾ ਪ੍ਰਧਾਨ ਨੇ ਦੱਸਿਆ ਕਿ ਨੰਬਰਦਾਰ ਯੂਨੀਅਨ ਜ਼ਿਲ੍ਹਾ ਜਲੰਧਰ ਦਾ ਇਹ ਲਗਾਤਾਰ ਮਨਾਏ ਜਾਣ ਵਾਲਾ 31ਵਾਂ ਰਾਸ਼ਟਰੀ ਤਿਉਹਾਰ ਸੀ, ਜਿਸ ਵਿੱਚ ਹਮੇਸ਼ਾ ਦੀ ਤਰ੍ਹਾਂ ਬਹੁਤ ਵੱਡੀ ਗਿਣਤੀ ਵਿੱਚ ਦੇਸ਼ ਭਗਤਾਂ ਨੇ ਇਕੱਠੇ ਹੋ ਕੇ ਦੇਸ਼ ਦੇ ਰਾਸ਼ਟਰੀ ਝੰਡੇ ਨੂੰ ਸਲਾਮ ਅਤੇ ਸ਼ਹੀਦਾਂ ਨੂੰ ਪ੍ਰਣਾਮ ਕੀਤਾ। ਉਨ੍ਹਾਂ ਦੱਸਿਆ ਕਿ ਸ਼ਾਇਦ ਹੀ ਕਿਤੇ ਹੋਰ ਇਹੋ ਜਿਹੀ ਮਿਸਾਲ ਮਿਲਦੀ ਹੋਵੇ ਜਿੱਥੇ ਹਰ ਧਾਰਮਿਕ, ਸਮਾਜਿਕ, ਰਾਜਨੀਤਿਕ ਪਾਰਟੀ ਦੇ ਲੋਕ ਇਕੱਠੇ ਹੋ ਕੇ ਦੇਸ਼ ਦੇ ਤਿਰੰਗੇ ਝੰਡੇ ਅੱਗੇ ਸ਼ਰਧਾ ਭਾਵ ਨਾਲ ਨਤਮਸਤਕ ਹੁੰਦੇ ਹੋਣ। ਇਸ ਸਮਾਗਮ ਵਿੱਚ ਸਮਾਜ ਦੇ ਵੱਖ-ਵੱਖ ਖੇਤਰਾਂ ਵਿੱਚ ਯੋਗਦਾਨ ਪਾਉਣ ਵਾਲੀਆਂ ਸ਼ਖਸੀਅਤਾਂ ਨੂੰ ਮਾਣ ਵਤਨ ਦੇ ਆਵਾਜ਼ ਏ ਕਲਮ, ਫਖਰ ਏ ਨੰਬਰਦਾਰ, ਸੀਨੀਅਰ ਸਿਟੀਜ਼ਨ ਅਵਾਰਡ, ਮਾਂ ਸਰਸਵਤੀ ਅਵਾਰਡ, ਵਾਇਸ ਆਫ ਪੰਜਾਬ, ਭਗਤੀ ਪ੍ਰਸਾਰ ਆਦਿ ਅਵਾਰਡਾਂ ਨਾਲ ਉਚੇਚੇ ਤੌਰ ਤੇ ਸਨਮਾਨਿਤ ਕੀਤਾ ਗਿਆ। ਪੰਡਾਲ ਵਿੱਚ ਪਹੁੰਚੇ ਹਰ ਦੇਸ਼ ਪ੍ਰੇਮੀ ਦੇ ਸੀਨੇ ਉੱਪਰ ਰਾਸ਼ਟਰੀ ਝੰਡਾ ਲਗਾ ਕੇ ਸਨਮਾਨ ਦਿੱਤਾ ਗਿਆ। ਤਿਰੰਗਾ ਝੰਡਾ ਲਹਿਰਾਉਣ ਤੋਂ ਪਹਿਲਾਂ ਇਲਾਕੇ ਦੀਆਂ ਮਾਣਮੱਤੀਆਂ ਸ਼ਖਸੀਅਤਾਂ ਨੇ ਜਯੋਤੀ ਪ੍ਰਚੰਡ ਕੀਤੀ। ਨੂਰਮਹਿਲ ਪੁਲਿਸ ਦੇ ਐਸਐਚਓ ਪਲਵਿੰਦਰ ਸਿੰਘ ਵੱਲੋਂ ਰਾਸ਼ਟਰੀ ਝੰਡੇ ਨੂੰ ਸਲਾਮੀ ਦਿੱਤੀ ਗਈ। ਡੀਐਸਪੀ ਵਿਜੇ ਕੰਵਰਪਾਲ ਦੇਸ਼ ਭਗਤਾਂ ਦੀ ਸੁਰੱਖਿਆ ਲਈ ਉਚੇਚੇ ਤੌਰ ਤੇ ਹਾਜ਼ਰ ਰਹੇ। ਡੀਐਸਪੀ ਨਕੋਦਰ ਓਂਕਾਰ ਸਿੰਘ ਬਰਾੜ ਨੇ ਸਮਾਗਮ ਦੀ ਸਫਲਤਾ ਲਈ ਆਪਣੀਆਂ ਸ਼ੁਭਕਾਮਨਾਵਾਂ ਭੇਂਟ ਕੀਤੀਆਂ। ਸਾਰਾ ਮਾਹੌਲ ਉਸ ਵਕਤ ਦੇਸ਼ ਭਗਤੀ ਨਾਲ ਮਹਿਕ ਉੱਠਿਆ ਜਦੋਂ ਸਮਾਗਮ ਦੇ ਮੁੱਖ ਮਹਿਮਾਨ ਰਾਣਾ ਅਤੇ ਵਿਸ਼ੇਸ਼ ਮਹਿਮਾਨਾਂ ਨੇ ਰਾਸ਼ਟਰਗਾਨ ਖੁਦ ਜੋਸ਼ੀਲੀ ਆਵਾਜ਼ ਵਿੱਚ ਗਾਇਆ। ਜੈ ਹਿੰਦ, ਵੰਦੇ ਮਾਤਰਮ, ਭਾਰਤ ਮਾਤਾ ਦੀ ਜੈ ਦੇ ਜੈਕਾਰੇ ਲਗਾਏ। ਖਾਣ-ਪਾਣ ਦੇ ਪ੍ਰਬੰਧ ਜੈ ਸ਼ਿਵ ਸ਼ਕਤੀ ਸੇਵਾ ਮੰਡਲ ਨੂਰਮਹਿਲ ਵੱਲੋਂ ਕੀਤੇ ਗਏ। ਖੂਬਸੂਰਤ ਸਨਮਾਨ ਚਿੰਨ੍ਹਾਂ ਦੀ ਸੇਵਾ ਅਸ਼ੋਕ ਬਬੀਤਾ ਸੰਧੂ ਪੈਟਰੋਲੀਅਮ ਵੱਲੋਂ ਕੀਤੀ ਗਈ। ਸਕੂਲ ਵਿੱਚੋਂ ਫਸਟ ਆਉਣ ਵਾਲੇ ਬੱਚਿਆਂ ਨੂੰ ਉਚੇਚੇ ਤੌਰ ਤੇ ਮਾਂ ਸਰਸਵਤੀ ਅਵਾਰਡ ਸਨਮਾਨਿਤ ਕੀਤਾ ਗਿਆ। ਨੰਬਰਦਾਰ ਯੂਨੀਅਨ ਵੱਲੋਂ ਸਲੀਕੇ ਨਾਲ ਕੀਤੇ ਸਮਾਗਮ ਦੀ ਲੋਕਾਂ ਵਿੱਚ ਇੱਕ ਖਾਸ ਚਰਚਾ ਬਣੀ।
ਬੁਲਾਰਿਆਂ ਨੇ ਦੇਸ਼ ਨੂੰ ਸਹੀ ਦਿਸ਼ਾ ਵੱਲ ਤੋਰਨ ਲਈ ਹਰ ਸਰਕਾਰੀ ਕੁਰਸੀਆਂ ਤੇ ਯੋਗ ਅਤੇ ਇਮਾਨਦਾਰ ਅਫਸਰ ਲਗਾਉਣ ਦੀ ਗੱਲ ਕੀਤੀ। ਅੱਜ ਦੇਸ਼ ਦੀ ਦੁਰਗਤੀ ਸਿਫਾਰਸ਼ੀ ਅਫਸਰਸ਼ਾਹੀ ਕਾਰਨ ਹੀ ਹੈ। ਨੂਰਮਹਿਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਕਾਂਗਰਸ ਜਾਂਦੀ, ਉੱਥੇ ਕੋਈ ਹੋਰ ਪਾਰਟੀ ਨਹੀਂ ਜਾਂਦੀ। ਜਿੱਥੇ ਆਪ ਜਾਂਦੀ, ਉਹ ਕਿਸੇ ਨੂੰ ਸੱਦਦੀ ਨਹੀਂ। ਤੇ ਇਹ ਹੀ ਹਾਲ ਸਾਰੀਆਂ ਪਾਰਟੀਆਂ ਦਾ। ਤੁਸੀਂ ਫੇਰ ਵੀ ਜਿਹੜੀ ਆਜ਼ਾਦੀ ਇਸ ਮੁਲਕ ਨੇ ਪਹਿਲਾਂ ਮੁਗਲਾਂ ਤੋਂ ਚੱਲਦਾ ਰਾਜ ਭਾਗ, ਫਿਰ ਕੁਝ ਸਮੇਂ ਲਈ ਪੰਜਾਬ ਦੇ ਵਿੱਚ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਸਥਾਪਿਤ ਹੋਇਆ, ਉਹ ਵੀ ਗੋਰਿਆਂ ਨੇ ਕਬਜ਼ਾ ਲਿਆ ਉਹਨਾਂ ਦੇ ਜਾਣ ਤੋਂ ਬਾਅਦ। ਤੇ ਉਸ ਆਜ਼ਾਦੀ ਹਿੰਦੁਸਤਾਨ ਦੀ ਚ ਸਾਡੇ ਸਾਰੇ ਹਿੰਦੁਸਤਾਨ ਵਾਸੀਆਂ ਨੇ ਯੋਗਦਾਨ ਪਾਇਆ ਔਰ ਉਹਨਾਂ ਸਾਰਿਆਂ ਚੋਂ ਪੰਜਾਬ ਸਾਰਿਆਂ ਨਾਲੋਂ ਅੱਗੇ ਸੀ। ਚਾਹੇ ਅੰਦੋਲਨ ਦੀ ਗੱਲ ਕਰ ਲਈਏ, ਚਾਹੇ ਕੁਰਬਾਨੀਆਂ ਦੀ ਗੱਲ ਕਰ ਲਈਏ, ਤੇ ਉਹਨਾਂ ਸਾਰੇ ਆਜ਼ਾਦੀ ਘੁਲਾਟੀਆਂ ਨੇ ਜਿਨ੍ਹਾਂ ਨੇ ਆਪਣੀ ਜਾਨ ਨਿਛਾਵਰ ਕੀਤੀ ਜਾਂ ਜਿਹੜੇ ਜੇਲ੍ਹਾਂ 'ਚ ਰਹਿ ਕੇ ਗਾਂਧੀ ਜੀ ਦੇ, ਨਹਿਰੂ ਜੀ ਦੇ ਕੰਧੇ ਨਾਲ ਕੰਧਾ ਜੋੜ ਕੇ ਜਿਨ੍ਹਾਂ ਨੇ ਇਸ ਆਜ਼ਾਦੀ 'ਚ ਯੋਗਦਾਨ ਪਾਇਆ, ਆਪਾਂ ਉਹਨਾਂ ਸਾਰਿਆਂ ਨੂੰ ਸਲੂਟ ਕਰਦੇ ਹਾਂ। ਔਰ ਮੈਨੂੰ ਕਹਿਣ 'ਚ ਬੜੀ ਖੁਸ਼ੀ ਹੋ ਰਹੀ ਆ ਕਿ ਜਿੱਥੇ ਸਾਡਾ ਮੁਲਕ ਆਜ਼ਾਦ ਹੋਇਆ, ਇਸ ਮੁਲਕ ਨੇ ਹਰ ਫੀਲਡ ਦੇ ਵਿੱਚ ਆਪਣੀ ਛਾਪ ਇਸ ਦੁਨੀਆ ਤੇ ਛੱਡੀ ਆ। ਸਮੇਂ-ਸਮੇਂ ਦੀਆਂ ਸਰਕਾਰਾਂ, ਜਵਾਹਰ ਲਾਲ ਨਹਿਰੂ ਸਾਹਿਬ ਤੋਂ ਸ਼ਾਸਤਰੀ ਜੀ ਨੂੰ ਲੈ ਕੇ ਸ਼੍ਰੀਮਤੀ ਇੰਦਰਾ ਗਾਂਧੀ ਜੀ ਔਰ ਬਾਕੀ ਸਮੇਂ-ਸਮੇਂ ਨਾਲ ਹੋਰ ਪਾਰਟੀਆਂ ਦਾ ਵੀ ਰਾਜ ਆਇਆ। ਫਿਰ ਇਸ ਮੁਲਕ ਨੇ ਬਹੁਤ ਵੱਡਾ ਇੱਕ ਯੋਗਦਾਨ, ਇੱਕ ਟਰਨ ਕੀਤਾ ਡਾਕਟਰ ਮਨਮੋਹਨ ਸਿੰਘ ਜੀ ਦੇ ਰਾਜ 'ਚ। ਔਰ ਮੁਲਕ ਨੇ ਇਕਨੋਮਿਕ ਪਾਵਰ ਬਣਨ, ਇੰਡਸਟਰੀਅਲ ਡਿਵੈਲਪਮੈਂਟ ਦੀ ਗੱਲ ਉਹਨਾਂ ਦੇ ਵੇਲੇ, opening up of the economy, ਔਰ ਮੈਂ ਸਮਝਦਾ ਉਹਦੇ ਸਿੱਟੇ ਅੱਜ ਨਿਕਲ ਰਹੇ ਆ। ਔਰ ਇਹ ਬਾਅਦ ਸਰਕਾਰਾਂ ਬਦਲੀਆਂ, ਬੀਜੇਪੀ ਦੀ ਸਰਕਾਰ ਆਈ, ਚੱਲਦੇ ਆ ਪਾਲਿਸੀ ਤੇ, ਪੋਲੀਟੀਕਲ ਬੰਦਿਆਂ ਦਾ ਵੀ ਯੋਗਦਾਨ ਹੁੰਦਾ, ਲੇਕਿਨ ਸਾਡੇ ਮੁਲਕ ਦੀ ਜਿਹੜੀ ਨੀਂਹ ਰੱਖੀ ਗਈ ਹੈ ਨਾ, ਉਹ ਬੜੀ ਮਜ਼ਬੂਤ ਰੱਖੀ ਗਈ ਆ। ਕੁਰਬਾਨੀਆਂ ਦੇ ਕੇ ਅਸੀਂ ਇੱਥੇ ਪਹੁੰਚੇ ਆ। ਇਸ ਕੁਰਬਾਨੀ ਨੂੰ ਅੱਜ ਵੀ ਜਿਹੜੇ ਸਾਡੇ ਫੌਜੀ ਸਰਹੱਦਾਂ ਤੇ ਆ, ਉਹ ਸਾਡੇ ਲਈ ਆਪਣੀ ਜਾਨ ਨਿਛਾਵਰ ਕਰਦੇ ਆ। ਉਹਨਾਂ ਦਾ ਦੇਣਾ ਅਸੀਂ ਨਹੀਂ ਦੇ ਸਕਦੇ। ਸੋ ਸਮੇਂ-ਸਮੇਂ ਦੇ ਉੱਤੇ ਜਦੋਂ ਵੀ ਜੰਗ ਹੋਈ, ਉਹਦੇ 'ਚ ਫੇਰ ਮੈਂ ਕਹਾਂਗਾ, ਜਿੱਥੇ ਹਿੰਦੁਸਤਾਨ ਦੀ ਜਿੱਤ ਹੋਈ, ਉੱਥੇ ਪੰਜਾਬੀਆਂ ਦਾ ਬੜਾ ਵੱਡਾ ਯੋਗਦਾਨ ਸੀ। ਔਰ ਆਪਣੀ ਕੌਮ, ਆਪਣੇ ਲੋਕ, ਆਪਣਾ ਪਾਣੀ ਜਿਹੜਾ ਪੀਂਦੇ ਆ, ਮੈਂ ਸਮਝਦਾ ਕੁਰਬਾਨੀ ਵਾਲਾ ਪਾਣੀ ਆ ਔਰ ਦੇਸ਼ ਭਗਤੀ ਵਾਲਾ ਸਾਡਾ ਖੂਨ ਹੈ। ਦੇਸ਼ ਭਗਤੀ 'ਚ ਪੰਜਾਬੀ ਕਦੇ ਕਿਸੇ ਨਾਲੋਂ ਪਿੱਛੇ ਨਹੀਂ ਰਹੇ। We are number 1 in the country and we have to remain number 1. ਸਾਡੀ ਕੋਸ਼ਿਸ਼ ਹੋਣੀ ਚਾਹੀਦੀ ਆ। ਵੇਖੋ, ਪੰਜਾਬ ਨਾਲ ਬਹੁਤ ਕੁਝ ਹੋਇਆ। ਪੰਜਾਬ ਜਿੱਥੇ ਮੁਲਕ ਜਦੋਂ ਆਜ਼ਾਦ ਹੋਇਆ ਤੇ ਮੁਲਕ 'ਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ 15 ਅਗਸਤ ਨੂੰ, ਸਾਡਾ ਮੁਲਕ ਆਜ਼ਾਦ ਹੋ ਗਿਆ। ਅੱਜ ਆਪਾਂ ਰਿਪਬਲਿਕ ਡੇ, ਗਣਤੰਤਰ ਦਿਵਸ ਤੇ ਇਕੱਠੇ ਹੋਏ ਹਾਂ ਤੇ ਅਸੀਂ ਆਪਣੇ ਰਿਸ਼ਤੇਦਾਰ, ਸੱਜਣ ਮਿੱਤਰਾਂ ਦੀਆਂ ਜਿਹੜੀਆਂ ਚਿਖਾਵਾਂ ਸੀਆਂ, ਉਹਨਾਂ ਦਾ ਵਿਛੋੜਾ ਸੀ, ਉਹਦਾ ਦੁੱਖ ਬੰਗਾਲ ਔਰ ਪੰਜਾਬ ਖਾਸ ਤੌਰ ਤੇ ਹੋ ਗਿਆ। ਲੇਕਿਨ ਪੰਜਾਬ ਨੂੰ ਹਮੇਸ਼ਾ ਹੀ ਗੁਰੂਆਂ ਦੀ ਧਰਤੀ ਆ, ਕਿਰਪਾ ਰਹੀ ਆ, ਫਿਰ ਪੈਰਾਂ ਤੇ ਖੜ੍ਹਾ ਹੋ ਗਿਆ। ਪੰਜਾਬ ਨੇ ਇਸ ਮੁਲਕ ਦੀ ਜਿਹੜੀ ਅੰਨ ਦੀ ਪੂਰਤੀ
ਦੁਨੀਆ ਭਰ 'ਚ ਬੈਠੇ ਸਾਰੇ ਦੇਸ਼ ਭਗਤਾਂ ਨੂੰ 77ਵੇਂ ਗਣਤੰਤਰ ਦਿਵਸ ਦੀਆਂ ਮੈਂ ਨੰਬਰਦਾਰ ਯੂਨੀਅਨ ਵੱਲੋਂ, ਜੈ ਸ਼ਿਵ ਸ਼ਕਤੀ ਸੇਵਾ ਮੰਡਲ ਨੂਰਮਹਿਲ, ਲਾਇਨਸ ਕਲੱਬ ਨੂਰਮਹਿਲ ਡਰੀ ਵੱਲੋਂ ਦਿਲੋਂ ਮੁਬਾਰਕਬਾਦ ਦਿੰਦਾ। ਔਰ ਅੱਜ ਸਾਡੇ ਇਸ ਨੰਬਰਦਾਰ ਯੂਨੀਅਨ ਦੇ ਵਿਹੜੇ ਵਿੱਚ ਪੰਜਾਬ ਦੀ ਸ਼ਾਨ ਰਾਣਾ ਗੁਰਜੀਤ ਜੀ, ਐਮਐਲਏ ਕਪੂਰਥਲਾ ਔਰ ਕੈਬਨਿਟ ਮਿਨਿਸਟਰ ਗਵਰਨਮੈਂਟ ਆਫ ਪੰਜਾਬ ਔਰ ਫਾਰਮਰ ਐਮਪੀ ਸਾਹਿਬ ਸਾਡੇ ਦਰਮਿਆਨ ਆਏ, ਜਿਨ੍ਹਾਂ ਦਾ ਸਾਰੇ ਦੇਸ਼ ਭਗਤਾਂ ਨੇ ਰੱਜ ਰੱਜ ਕੇ ਸਵਾਗਤ ਕੀਤਾ ਔਰ ਉਹਨਾਂ ਨੇ ਵੀ ਖੁੱਲ੍ਹਾ ਸਮਾਂ ਦੇ ਕੇ ਸਾਰਿਆਂ ਨੂੰ ਸਤਿਕਾਰਿਆ। ਅਸੀਂ ਉਹਨਾਂ ਦਾ, ਡਾਕਟਰ ਮਨੋਜ ਸਿੰਘ ਦਾਇਆ ਜੀ ਦਾ, ਸਾਡੇ ਪੰਜਾਬ ਦੇ ਸੂਬਾ ਪ੍ਰਧਾਨ ਜਰਨੈਲ ਸਿੰਘ ਝਰਮਨੀ ਜੀ ਤੇ ਉਹਨਾਂ ਦੀ ਸਾਰੀ ਪੂਰੀ ਟੀਮ ਦਾ ਤੇ ਸਾਡੇ ਜਿਹੜੇ ਅੰਮ੍ਰਿਤਸਰ ਤੋਂ ਡਿਸਟ੍ਰਿਕਟ 321D ਦੇ ਫਸਟ ਵਾਈਸ ਡਿਸਟ੍ਰਿਕਟ ਗਵਰਨਰ ਆਏ ਸੀਗੇ, ਉਹਨਾਂ ਦਾ, ਉਹਨਾਂ ਸਮੇਤ ਸਾਰੀਆਂ ਸ਼ਖਸੀਅਤਾਂ ਦਾ, ਜਿੰਨੇ ਵੀ ਇੱਥੇ ਆਏ ਆ, ਜੇ ਮੈਂ ਨਾਂ ਲਵਾਂਗਾ ਤਾਂ ਸਾਰੀਆਂ ਸ਼ਖਸੀਅਤਾਂ ਹੀ ਹੈਗੀਆਂ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਥੇ ਆ ਕੇ ਰਾਸ਼ਟਰ ਨੂੰ ਸਲਾਮ ਕੀਤਾ। ਜਿਹੜੀ ਸਾਡੀ ਨੰਬਰਦਾਰ ਯੂਨੀਅਨ ਜਿਹੜਾ ਅੱਜ 31ਵਾਂ ਤਿਉਹਾਰ ਮਨਾ ਰਹੀ ਆ, ਉਹਦੇ ਵਿੱਚ ਸ਼ਿਰਕਤ ਕਰਕੇ, ਬਹੁਤ ਵੱਡੀ ਗਿਣਤੀ ਵਿੱਚ ਆਪਣੀ ਸ਼ਮੂਲੀਅਤ ਕਰਕੇ, ਜੋ ਜਿੱਥੇ ਸਾਡੇ ਤਿਰੰਗੇ ਝੰਡੇ ਦਾ ਸਤਿਕਾਰ ਕੀਤਾ, ਉੱਥੇ ਸਾਡਾ ਵੀ ਬਹੁਤ ਵੱਡਾ ਮਾਣ ਵਧਾਇਆ। ਆਪਣੀ ਗੱਲ ਨੂੰ ਅੱਗੇ ਰੱਖਦਿਆਂ ਹੋਇਆਂ, ਕਿਉਂਕਿ ਇਹ ਜਿਹੜਾ ਗਣਤੰਤਰ ਦਿਵਸ ਹੈਗਾ, ਇਹ ਸੰਵਿਧਾਨ ਨਾਲ ਜੁੜਿਆ ਹੋਇਆ।
ਡਾਕਟਰ ਭੀਮ ਰਾਓ ਅੰਬੇਦਕਰ ਜੀ ਇਸ ਸੰਵਿਧਾਨ ਦੇ ਜਨਮਦਾਤਾ ਨੇ, ਕਰਤਾ ਧਰਤਾ ਨੇ। ਉਹਨਾਂ ਦੀ ਜਿਹੜੀ ਪੂਰੀ ਉਹਨਾਂ ਟੀਮ ਜੁੜੀ ਹੋਈ ਆ, ਉਹਨਾਂ ਨੇ ਸਾਨੂੰ ਇੱਕ ਇਹੋ ਜਿਹਾ ਸੰਵਿਧਾਨ ਦਿੱਤਾ ਜਿਹਦੇ ਵਿੱਚ ਅਸੀਂ ਆਪਣੀ ਗੱਲ ਕਰਨ ਦੇ ਹੱਕਦਾਰ ਹੈਗੇ ਆ, ਆਪਣੇ ਧਰਨਾ ਪ੍ਰਦਰਸ਼ਨ ਦੇ ਕੇ ਗੱਲ ਕਰਨ ਦੇ ਹੱਕਦਾਰ ਹੈਗੇ ਆ, ਬੋਲਣ ਦੀ ਆਜ਼ਾਦੀ ਆ, ਲੋਕਾਂ ਦੇ ਸਮਾਗਮ ਕਰਨ ਦੀ ਆਜ਼ਾਦੀ ਹੈਗੀ ਆ। ਜੋ ਅੰਗਰੇਜ਼ਾਂ ਨੇ, ਮੁਗਲਾਂ ਨੇ ਸਾਡੇ ਤੇ ਪਾਬੰਦੀਆਂ ਲਾਈਆਂ ਹੋਈਆਂ ਸੀਗੀਆਂ, ਉਹ ਸਭ ਤੋਂ ਉਹਨਾਂ ਤੋਂ ਦੂਰ ਭਜਾ ਕੇ ਸਾਨੂੰ ਇਹ ਕਾਨੂੰਨੀ ਹੱਕ ਦਿੱਤਾ। ਬਾਬਾ ਸਾਹਿਬ ਦਾ ਧੰਨਵਾਦ, ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ। ਪਰ ਅਸੀਂ ਇਸ ਮੌਕੇ ਜੋ ਸੰਵਿਧਾਨ ਦੀ ਕਹਿੰਦੇ ਜੋ ਸਾਡਾ ਸੰਵਿਧਾਨ ਹੈਗਾ, ਉਹ ਲਚਕੀਲਾ ਹੀ ਬਹੁਤ ਆ ਤੇ ਹਾਰਡ ਹੀ ਬਹੁਤ ਆ। ਜਦੋਂ ਕੁਰਸੀਆਂ ਤੇ ਆ ਕੇ ਬੇਈਮਾਨ ਲੋਕ ਬਹਿ ਜਾਂਦੇ ਆ, ਸੰਵਿਧਾਨ ਦੇ ਲਚਕੀਲੇਪਨ ਹੋਣ ਦਾ ਫਾਇਦਾ ਉਠਾਉਂਦੇ ਆ। ਫਿਰ ਉਹ ਜਿਹੜੇ ਬੇਈਮਾਨ ਅਫਸਰ ਹੈਗੇ ਆ, ਚਾਹੇ ਕਿਸੇ ਫੀਲਡ ਦੇ ਵਿੱਚ ਹੋਣ, ਚਾਹੇ ਪੁਲਿਸ ਦੇ ਵਿੱਚ ਹੋਣ, ਚਾਹੇ ਪ੍ਰਸ਼ਾਸਨ ਦੇ ਵਿੱਚ ਹੋਣ, ਚਾਹੇ ਤਹਿਸੀਲਾਂ ਦੇ ਵਿੱਚ ਹੋਣ, ਮੈਂ ਕਹਿੰਦਾ ਵਾ ਜਿੱਥੇ ਵੀ ਸਰਕਾਰੀ ਕੁਰਸੀਆਂ ਹੈਗੀਆਂ, ਉਹਦੇ ਜਿਹੜੇ ਕੁਰਸੀਆਂ ਤੇ ਅਫਸਰ ਬੈਠੇ ਹੈਗੇ ਆ, ਜਦੋਂ ਬੇਈਮਾਨ ਹੋ ਜਾਂਦੇ ਆ ਤੇ ਉਦੋਂ ਫਿਰ ਉਹ ਅਤਿਆਚਾਰ ਕਰਦੇ ਆ ਇਸੇ ਸੰਵਿਧਾਨ ਨੂੰ ਲੈ ਕੇ। ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਜੋ ਨਾ ਕੀ ਫੋਰਸ ਹੋਣੀ ਚਾਹੀਦੀ ਆ, ਜਿਨ੍ਹਾਂ ਨੂੰ ਮਤਲਬ ਇਹ ਇੰਨੇ ਕੁ ਪੈਸੇ ਦਿੱਤੇ ਜਾਣ ਕਿ ਉਹਨਾਂ ਦਾ ਜਿਹੜਾ ਮਨ ਹੈਗਾ ਉਹ ਬੇਈਮਾਨੀ ਕਰਨ ਵੱਲ ਨੂੰ ਨਾ ਜਾਵੇ। ਜੇਕਰ ਸਰਕਾਰਾਂ ਨੰਬਰਦਾਰ ਯੂਨੀਅਨ ਦੀ ਇੱਕ ਗੁਹਾਰ ਦੇ ਉੱਪਰ ਪਹਿਰਾ ਦੇ ਦੇਣ ਕਿ ਸਰਕਾਰੀ ਕੁਰਸੀਆਂ ਦੇ ਉੱਪਰ ਸਿਰਫ ਇਮਾਨਦਾਰ ਅਫਸਰ ਹੀ ਬਿਠਾਏ ਜਾਣ, ਜਿਨ੍ਹਾਂ ਕੋਲ ਯੋਗਤਾ ਹੈਗੀ ਆ ਉਹੀ ਅਫਸਰ ਬਿਠਾਏ ਜਾਣ, ਤੇ ਜਿਹੜੀ ਅਰਾਜਕਤਾ ਹੈਗੀ ਆ, ਬੇਰੁਜ਼ਗਾਰੀ ਹੈਗੀ ਆ, ਬਲਾਤਕਾਰ ਵਰਗੀਆਂ ਨਿਕੰਮੀਆਂ ਭੈੜੀਆਂ ਜਿਹੜੀਆਂ ਹਰਕਤਾਂ ਹੈਗੀਆਂ, ਚਿੱਟਾ ਵਿਕਦਾ ਪਿਆ, ਨਸ਼ੇ ਵਿਕਦੇ ਪਏ ਆ, ਸਾਡੀ ਜਵਾਨੀ ਰੁਲਦੀ ਪਈ ਹੈਗੀ ਆ, ਯਕੀਨਨ ਉਹ ਬੰਦ ਹੋ ਜਾਣਗੀਆਂ। ਜੇਕਰ ਇੱਕ ਐਮਐਲਏ ਨੇ ਕਹਿ ਤਾ ਐਸਐਚਓ ਮੇਰਾ, ਉਹ ਤਾਂ ਵੀ ਇੱਕ ਐਮਐਲਏ ਦਾ ਸਿਪਾਹੀ ਬਣ ਗਿਆ, ਉਹਦਾ ਤਲਵੇ ਚੱਟਣ ਵਾਲਾ ਇੱਕ ਮੁਲਾਜ਼ਮ ਬਣ ਗਿਆ, ਉਹ ਫਿਰ ਲੋਕਾਂ ਦੇ ਨੇਕ ਨੀਤੀ ਦੇ ਕੰਮ ਨਹੀਂ ਕਰ ਸਕਦਾ। ਨੂਰਮਹਿਲ ਦੇ ਵਿੱਚ ਮੈਂ ਹਲਕਾ ਵਿਧਾਇਕ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ, ਜਦੋਂ ਤੁਸੀਂ ਐਮਐਲਏ ਨਹੀਂ ਸੀ ਬਣੇ, ਇਸ ਨੰਬਰਦਾਰ ਨੂੰ ਤੁਸੀਂ ਹੋਕਾ ਦਿੱਤਾ ਸੀ, ਆਪਸ ਵਿੱਚ ਸਾਹਮਣੇ ਬੁਲਾਇਆ ਸੀ ਕਿ ਨੰਬਰਦਾਰ ਜੀ ਆਓ, ਇਹ ਜਿਹੜਾ ਤੁਹਾਡਾ ਮਿਸ਼ਨ ਆ ਅਧੂਰਾ ਸਕੂਲ, ਇਹਨੂੰ ਮੈਂ ਪੂਰਾ ਕਰੂੰਗੀ। ਉਸ ਵੇਲੇ ਅਸੀਂ ਸਭ ਕੁਝ ਭੁੱਲ ਗਏ, ਠਾਹ ਠਾਹ ਕਰਕੇ ਵੋਟਾਂ ਤੁਹਾਨੂੰ ਅਸੀਂ ਪਾਈਆਂ। ਅੱਜ ਉਹ ਗੱਲ ਤੁਸੀਂ ਭੁੱਲ ਗਏ ਆ, ਇਹ ਵੀ ਗੱਲ ਭੁੱਲ ਗਏ। ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਡੇ ਸਰਕਾਰੀ ਜਿਹੜਾ ਸਕੂਲ ਹੈਗਾ ਅਧੂਰਾ ਪਿਆ, ਉਹਨੂੰ ਬਣਾਉਣਾ। ਜਦੋਂ ਤੁਸੀਂ ਇਹ ਸਕੂਲ ਨਹੀਂ ਬਣਾਉਂਦੇ, ਫਿਰ ਤੁਹਾਨੂੰ ਵੀ ਚੈਲੰਜ ਕਰਦੇ ਹਾਂ। ਜੇ ਤੁਸੀਂ ਨਹੀਂ ਬਣਾ ਸਕਦੇ, ਕੋਈ ਗੱਲ ਨਹੀਂ। ਨੰਬਰਦਾਰ ਯੂਨੀਅਨ ਦਾ ਸਮਾਗਮ ਸੀ 26 ਜਨਵਰੀ ਦਾ, ਇਹ ਸਮਾਪਤ ਹੋ ਗਿਆ। ਹੁਣ ਅਸੀਂ ਇਹ ਸਕੂਲ ਬਣਾਉਣ ਵਿੱਚ ਆਪਣਾ ਪੂਰਾ ਢਿੱਲ ਲਾਵਾਂਗੇ। ਬਿਹਤਰ ਇਹ ਹੋਊਗਾ ਜੇਕਰ ਤੁਸੀਂ ਸਾਡੀ ਬੇਨਤੀ ਮੰਨੋ, ਤੁਸੀਂ ਸਾਡੀ ਭੈਣ ਹੋ, ਸਾਡੀ ਛੋਟੀ ਭੈਣ ਹੋ ਜਾਂ ਵੱਡੇ ਭੈਣ ਹੋਵੋਗੇ, ਸਾਡੀ ਹਲਕੇ ਦੀ ਨੁਮਾਇੰਦਗੀ ਕਰਦੇ ਹੋ ਇੱਕ ਔਰਤ ਨਾਤੇ, ਤੁਹਾਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ, ਇਹ ਸਿਹਰਾ ਤੁਸੀਂ ਆਪਣੇ ਸਿਰ ਲਾ ਲਓ। ਤੁਹਾਡੀ ਸਰਕਾਰ ਦਾ ਸਮਾਂ ਬਹੁਤ ਥੋੜ੍ਹਾ ਰਹਿ ਗਿਆ, ਆਉਣ ਵਾਲਾ ਸਮਾਂ ਪਤਾ ਨਹੀਂ ਕਿੱਧਰ ਨੂੰ ਸਾਹਮਣੇ ਲੈ ਜਾਣਾ। ਇਸ ਮੌਕੇ ਦਾ ਤੁਸੀਂ ਫਾਇਦਾ ਕਰ ਲਓ। ਇੱਕੋ ਹੀ ਵਿਕਾਸ ਦੀ ਗੱਲ ਨੂਰਮਹਿਲ ਤੁਹਾਡੀ ਦਿਸਣੀ ਆ, ਉਹ ਹੈਗਾ ਸਰਕਾਰੀ ਸਕੂਲ। ਇਹਦੇ ਨਾਲ ਹੋ ਸਕਦਾ ਤੁਹਾਡਾ ਆਉਣ ਵਾਲਾ ਸਮਾਂ ਵੀ ਤੁਹਾਡੇ ਪੱਖ ਵਿੱਚ ਹੋ ਜਾਏ।
ਸੀਵਰੇਜ ਦਾ ਬੁਰਾ ਹਾਲ ਆ, ਨੂਰਮਹਿਲ ਢਾਬ ਹੈਗੀ ਆ, ਉਹ ਭਰੀ ਪਈ ਆ। ਉੱਥੇ ਲੋਕ ਤੁਹਾਡੇ ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮ ਹੈਗੇ ਆ, ਪਤਾ ਨਹੀਂ ਕਿਹੜੀ ਸ਼ੈ ਦੇ ਉੱਪਰ ਉਹਦੇ ਵਿੱਚ ਕੂੜਾ ਸੁੱਟੀ ਜਾਂਦੇ ਆ। ਕੂੜਾ ਨੂਰਮਹਿਲ ਚਾਰੇ ਪਾਸੇ ਤੁਰਿਆ ਫਿਰਦਾ, ਤੁਹਾਡਾ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ। ਸ਼ਹਿਰ ਤੁਹਾਡਾ, ਉੱਥੇ ਜਿਹੜੇ ਰਹਿਣ ਵਾਲੇ ਲੋਕ ਉਹ ਸਾਰੇ ਤੁਹਾਡੇ ਹੈਗੇ ਆ, ਉਹਨਾਂ ਦੀ ਸਿਹਤ ਦਾ ਧਿਆਨ ਰੱਖੋ। ਦਵਾਈਆਂ, ਜੇਕਰ ਹਸਪਤਾਲ ਦੀ ਗੱਲ ਕਰੀਏ, ਉੱਥੇ ਨਸ਼ੇੜੀ ਇੰਨੇ ਚਲੇ ਜਾਂਦੇ ਹੈਗੇ ਆ। ਤੁਹਾਡਾ ਪਹਿਲੇ ਮੁੱਢਲੇ ਜੋ ਤੁਹਾਡੇ ਨਾਲ ਸਾਡੀ ਮੀਟਿੰਗ ਹੋਈ ਸੀ, ਬਬੀਤਾ ਸੰਧੂ ਨੇ ਤੁਹਾਨੂੰ ਇੱਕੋ ਗੱਲ ਕਹੀ ਸੀ, ਉੱਥੋਂ ਨਸ਼ੇੜੀ ਹਟਾ ਦਿਓ। ਤੁਸੀਂ 2-4 ਦਿਨ ਇਹ ਕੰਮ ਕੀਤਾ, ਉਸ ਤੋਂ ਬਾਅਦ ਨਾ ਕੀ ਆ, ਜਿਉਂ ਦਾ ਤਿਉਂ ਮਸਲਾ ਫੇਰ। ਨੂਰਮਹਿਲ ਦੇ ਵਿੱਚ ਫਰਸ਼ ਪੱਟੀ ਜਾਣ ਡਏ ਹੋ ਲੋਕਾਂ ਦੇ ਤੁਸੀਂ, ਨਾ ਕੀ ਆ ਲੱਖਾਂ ਰੁਪਏ ਜਨਤਾ ਦੇ ਬਰਬਾਦ ਕਰੀ ਜਾਂਦੇ ਹੋ। ਜਿੱਥੇ ਪੈਸੇ ਜ਼ਰੂਰਤ ਹੈਗੀ ਆ, ਉੱਥੇ ਪੈਸੇ ਖਰਚੋ। ਐਵੇਂ ਨਾ ਕੀ ਆ ਸਾਡੇ ਘਰ ਦੇ ਕੋਲ ਹੀ ਆ ਜਾਓ, ਤੁਹਾਡੀ ਇੱਕ ਕੌਂਸਲਰ ਨੇ ਪੱਕੀ ਨਾਲੀ ਪੱਟ ਦਿੱਤੀ, ਪਤਾ ਕਿਹਦੀ ਬਣਾਈ ਹੋਈ ਸੀਗੀ? ਤੀਰਥ ਰਾਮ ਸੰਧੂ ਦੀ। ਉਹਨੂੰ ਪਤਾ ਕਿੱਦਾਂ ਪੱਟਿਆ ਗਿਆ? ਘੜਨ ਲਾ ਲਾ ਕੇ। ਤੇ ਜੇ ਤੁਸੀਂ ਅੱਜ ਬਣਾਈ ਹੋ, ਜੇ ਪੱਟਣਾ ਹੋਵੇ ਤਾਂ ਇੱਕ ਮੇਖ ਨਾਲ ਪੱਟ ਲਓ। ਇਹ ਤੁਹਾਡਾ ਵਿਕਾਸ ਆ। ਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ, ਜਿਹੜੇ ਬੰਦੇ ਤੁਹਾਨੂੰ ਗਲਤ ਗਾਈਡ ਕਰਦੇ ਹੈਗੇ, ਉਹਨਾਂ ਤੋਂ ਬਚ ਕੇ ਰਹੋ। ਸਿਰਫ ਜੇ ਵਿਕਾਸ ਦੇ ਕਾਰਜ ਹੈਗੇ, ਉਹ ਤੇ ਧਿਆਨ ਕਰ ਲਓ, ਤਾਂ ਸ਼ਾਇਦ ਹੋ ਸਕਦਾ ਆਉਣ ਵਾਲਾ ਸਮਾਂ ਤੁਹਾਨੂੰ ਇਤਿਹਾਸ ਵਿੱਚ ਯਾਦ ਰੱਖੇ। ਤੁਸੀਂ ਇੱਕ ਮਹਿਲਾ ਐਮਐਲਏ ਬਣੇ ਹੋਏ ਹੈਗੇ ਆ, ਇਹਦਾ ਸ਼੍ਰੇਅ ਜਿਹੜਾ ਹੈਗਾ ਤੁਹਾਨੂੰ ਵਿਕਾਸ ਕਾਰਜ ਕਰਕੇ ਮਿਲਣਾ। ਅਦਰਵਾਈਜ਼ ਤੁਸੀਂ ਇਹ ਸਮਾਂ ਥੋੜ੍ਹਾ ਜਿਹਾ ਰਹਿ ਗਿਆ, ਤੁਹਾਨੂੰ ਕਿਸੇ ਯਾਦ ਨਹੀਂ ਕਰਨਾ। ਮੇਰੀ ਗੱਲ ਦਾ ਬੁਰਾ ਨਾ ਮਨਾਈਓ, ਜੋ ਸੱਚ ਆ ਉਹ ਮੈਂ ਤੁਹਾਨੂੰ ਦੱਸ ਦਿੱਤਾ। ਸਕੂਲ ਬਣਾ ਦਿਓ, ਚੰਗੀ ਗੱਲ ਆ, ਨਹੀਂ ਤਾਂ ਨੰਬਰਦਾਰ ਯੂਨੀਅਨ ਇਹ ਤੁਹਾਨੂੰ ਸਿਹਰਾ, ਇਹ ਨੰਬਰ ਜਿਹੜਾ ਸਕੂਲ ਦਾ ਮਸਲਾ ਹੈਗਾ ਉਹ ਤੁਹਾਡੇ ਸਾਹਮਣੇ ਲੈ ਕੇ ਆਊਗੀ। ਔਰ ਜੋ ਪੱਥਰ ਤੁਸੀਂ ਲਾਉਣ ਵਾਲਾ ਨਾ, ਤੁਹਾਨੂੰ ਅਸੀਂ ਰੋਕਣ ਦੀ ਕੋਸ਼ਿਸ਼ ਵੀ ਕਰਾਂਗੇ, ਕਿਉਂਕਿ ਨੰਬਰਦਾਰ ਯੂਨੀਅਨ ਦੇਣ ਹੋਣੀ ਆ। ਇਹਨਾਂ ਸ਼ਬਦਾਂ ਨਾਲ ਜੇ ਕੋਈ ਵੱਧ ਘੱਟ ਸ਼ਬਦ ਵਰਤ ਹੋ ਗਿਆ ਹੋਵੇ ਤਾਂ ਮਾਫੀ ਮੰਗਦਾ ਹਾਂ। ਇੱਕ ਵਾਰੀ ਫੇਰ ਗਣਤੰਤਰ ਦਿਵਸ ਦੇ ਉੱਪਰ ਸਾਰੇ ਦੇਸ਼ ਵਾਸੀਆਂ ਨੂੰ, ਜਿਹੜੇ ਸਾਡੇ ਪ੍ਰੋਗਰਾਮ ਦੇਖਦੇ ਆ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਬਹੁਤ ਸਾਰੇ ਮੁਬਾਰਕਬਾਦ। ਆਓ ਆਪਾਂ ਹਮੇਸ਼ਾ ਤਰ੍ਹਾਂ ਤਿਰੰਗੇ ਝੰਡੇ ਨੂੰ ਸਲਾਮ ਕਰੀਏ, ਦੇਸ਼ ਨੂੰ ਸਮਰਪਿਤ ਰਹੀਏ, ਆਪਣੇ ਬੱਚਿਆਂ ਦੇ ਵਿੱਚ, ਆਉਣ ਵਾਲੀ ਨਸਲਾਂ ਦੇ ਵਿੱਚ ਦੇਸ਼ ਭਗਤੀ ਜਿਹੜੀ ਭਾਵਨਾ ਹੈਗਾ ਉਹ ਭਰੀਏ। ਜੈ ਹਿੰਦ, ਜੈ ਭਾਰਤ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।